Sat Sri Akal ਸਾਰਿਆਂ ਨੂੰ। ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋ, ਠਾਕ ਹੋ, ਵਧੀਆ ਹੋ, ਚੜ੍ਹਦੀ ਕਲਾ 'ਚ ਹੋ। ਅਗਰ ਤੁਸੀਂ ਮੇਰੀ ਇਹ ਵੀਡੀਓ ਦੇਖ ਰਹੇ ਹੋ ਤਾਂ ਇਹਦਾ ਮਤਲਬ ਇਹ ਹੈ ਕਿ ਤੁਸੀਂ ਇਸ ਚੈਨਲ maaboli Labs ਤੇ ਆ ਚੁੱਕੇ ਹੋ, ਪਹੁੰਚ ਚੁੱਕੇ ਹੋ, ਫਿਗਰ ਆਊਟ ਕਰ ਚੁੱਕੇ ਹੋ। ਜਿਸ ਤਰੀਕੇ ਨਾਲ ਵੀ ਪਹੁੰਚੇ ਹੋ, ਮੈਂ ਤੁਹਾਡਾ ਸਵਾਗਤ ਕਰਦਾ, ਜੀ ਆਇਆਂ ਨੂੰ। ਤੇ ਚੈਨਲ ਦੀ ਇੰਟਰੋਡਕਸ਼ਨ ਦੇਣ ਤੋਂ ਪਹਿਲਾਂ ਮੈਂ ਆਪਣੀ ਇੰਟਰੋਡਕਸ਼ਨ ਦੇਵਾਂ। ਮੇਰਾ ਨਾਮ ਹਰਮੀਤ ਸਿੰਘ ਹੈ। ਮੈਂ ਇੱਕ as a profession software developer ਹਾਂ, ਸੋਫਟਵੇਅਰ ਇੰਜੀਨੀਅਰ ਵੀ ਕਹਿ ਸਕਦੇ ਤੁਸੀਂ, ਜਿਹਦੇ ਵਿੱਚ ਆਪਾਂ ਡਿਫਰੈਂਟ ਡਿਫਰੈਂਟ ਟੈਕਨੋਲੋਜੀਜ਼ ਨੂੰ ਯੂਜ਼ ਕਰਕੇ ਸੋਫਟਵੇਅਰ ਬਿਲਡ ਕਰਦੇ ਨੇ। ਸੋਫਟਵੇਅਰ ਵੀ ਬੜੇ ਤਰ੍ਹਾਂ ਦੇ ਹੁੰਦੇ ਨੇ, ਠੀਕ ਹੈ। ਅਗਰ ਆਪਣੇ ਬਾਰੇ ਦੱਸਾਂ ਥੋੜ੍ਹਾ ਜਿਹਾ ਹੋਰ, ਮੈਂ ਪੰਜਾਬ ਦੇ ਇੱਕ ਛੋਟੇ ਜਿਹੇ ਸ਼ਹਿਰ ਮੋਗੇ ਤੋਂ ਬਿਲੋਂਗ ਕਰਦਾ। ਆਪਣੇ ਮੈਨੂੰ ਇਸ ਫੀਲਡ ਵਿੱਚ ਅਰਾਊਂਡ ਤੇਰ੍ਹਾਂ ਤੋਂ ਚੌਦਾਂ ਸਾਲ ਹੋ ਚੁੱਕੇ ਨੇ। ਇਸ ਜਰਨੀ ਦੇ ਅਰਾਊਂਡ ਮੈਂ ਅਲੱਗ-ਅਲੱਗ ਜਗ੍ਹਾ 'ਤੇ ਰਿਹਾ, ਅਲੱਗ-ਅਲੱਗ ਕਲਚਰ ਨੂੰ ਦੇਖਿਆ, ਅਲੱਗ-ਅਲੱਗ ਕਲਚਰ ਨੂੰ ਅਡੋਪਟ ਕੀਤਾ, ਠੀਕ ਹੈ ਨਾ। ਹੁਣ ਆਉਂਦੇ ਆਪਾਂ ਇਸ ਚੈਨਲ 'ਤੇ, maaboli Labs 'ਤੇ। maaboli Labs ਦਾ ਆਈਡੀਆ, ਰੀਜ਼ਨ ਮਲਟੀਪਲ ਨੇ। ਮੈਂ ਤੁਹਾਨੂੰ ਦੱਸ ਕੇ ਬੋਰ ਨਹੀਂ ਕਰਾਂਗਾ, ਬੜਾ ਛੋਟਾ ਜਿਹਾ ਤੇ ਕਰਕਸ ਜਿਹਾ ਰੱਖਾਂਗੇ ਆਪਾਂ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਮੈਂ as a software developer, software engineer, ਤਾਂ ਮੇਰਾ ਆਈਡੀਆ ਇਹੀ ਹੈ ਕਿ ਜੋ ਕੁਛ ਮੈਂ ਆਪਣੀ ਆਪਣੇ ਕਹਿ ਦਿਓ ਕਿ ਜਰਨੀ ਤੋਂ ਸਿੱਖਿਆ ਜਾਂ ਲਰਨ ਕੀਤਾ, ਆਪਣੇ ਐਕਸਪੀਰੀਅੰਸ ਸਿੱਖਿਆ, ਉਹ ਮੈਂ ਤੁਹਾਡੇ ਨਾਲ ਇੱਥੇ ਸ਼ੇਅਰ ਕਰ ਪਾਵਾਂ ਆਪਣੀ ਮਾਂ ਬੋਲੀ ਪੰਜਾਬੀ ਵਿੱਚ। ਉਹਦਾ ਰੀਜ਼ਨ ਇਹ ਹੈ ਕਿ YouTube 'ਤੇ ਸਰਚ ਕਰਾਂਗੇ, ਕੁਝ ਸਿੱਖਣਾ, ਤੁਹਾਨੂੰ ਹਜ਼ਾਰਾਂ ਟਿਊਟੋਰੀਅਲ ਮਿਲ ਜਾਣਗੇ, ਪੇਡ ਵੀ ਮਿਲ ਜਾਣਗੇ, ਫ੍ਰੀ ਵੀ ਮਿਲ ਜਾਣਗੇ, ਬਟ ਜ਼ਿਆਦਾਤਰ ਸਾਰੇ ਕਹਿ ਦਿਓ ਕਿ ਤੁਸੀਂ ਇੰਗਲਿਸ਼ ਵਿੱਚ ਹੋਣਗੇ। ਜੇ ਕੁਆਲਿਟੀ ਵਾਈਜ਼ ਗੱਲ ਕਰੀਏ ਤਾਂ ਹਾਂ, ਕਾਫੀ ਕੁਆਲਿਟੀ ਵਾਈਜ਼ ਟਿਊਟੋਰੀਅਲ ਇੰਗਲਿਸ਼ ਵਿੱਚ ਨੇ, ਕੁਝ ਕੁ ਹਿੰਦੀ 'ਚ ਨੇ, ਪੰਜਾਬੀ 'ਚ ਤੁਹਾਨੂੰ ਮਿਲ ਜਾਣਗੇ, ਬਟ ਜਿਵੇਂ ਦੇ ਮੈਂ ਐਕਸਪੈਕਟ ਕਰਦਾ ਵਾਂ, ਮੈਨੂੰ ਹਜੇ ਤੱਕ ਉਵੇਂ ਦਾ ਮਿਲਿਆ ਨਹੀਂ। ਤੁਸੀਂ ਸ਼ੇਅਰ ਅਗਰ ਤੁਹਾਨੂੰ ਲੱਗਦਾ ਕਿ ਕੋਈ ਵਧੀਆ ਟਿਊਟੋਰੀਅਲ, ਤੁਸੀਂ ਇਸ ਵੀਡੀਓ ਵਿੱਚ ਕਮੈਂਟ ਕਰਕੇ ਸ਼ੇਅਰ ਕਰ ਸਕਦੇ ਹੋ, ਮੈਨੂੰ ਕੋਈ ਦਿੱਕਤ ਨਹੀਂ ਹੈ। ਅਤੇ ਬਟ ਮੇਰਾ ਆਈਡੀਆ ਇਹੀ ਹੈ ਕਿ ਯਾਰ ਜੋ ਇਸ ਜਿਹੜੀ ਸੋਫਟਵੇਅਰ ਡਿਵੈਲਪਮੈਂਟ ਹੈ, ਇਹ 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 ਵੀ ਇਹ ਵੀ ਪੰਜਾਬੀ 'ਚ, ਇਹ ਵੀ ਲਾਈਕ ਲਾਈਕ ਪੰਜਾਬੀ ਵਿੱਚ ਤਾਂ ਮੈਂ ਕਹਾਂਗਾ ਡਿਵੈਲਪਮੈਂਟ ਆਪਾਂ ਪ੍ਰੋਗਰਾਮਿੰਗ ਆਪਾਂ ਪੰਜਾਬੀ 'ਚ ਕਰਾਂਗੇ। ਇਹਦਾ ਮਤਲਬ ਇਹ ਹੈ ਕਿ ਆਪਾਂ ਜੋ ਡਿਸਕਸ਼ਨਸ ਕਰ ਸਕਦੇ ਹਾਂ, ਜੋ ਆਪਾਂ ਇੱਕ ਦੂਜੇ ਨਾਲ ਨੌਲੇਜ ਸ਼ੇਅਰ ਕਰ ਸਕਦੇ ਹਾਂ, ਇਹ ਪੰਜਾਬੀ 'ਚ ਵੀ ਵਿੱਚ ਵੀ ਹੋ ਸਕਦੀ ਹੈ, ਕਿਉਂ ਨਹੀਂ ਹੋ ਸਕਦੀ? ਸੋ ਆਈਡੀਆ ਇਹੀ ਹੈ ਕਿ ਜਦੋਂ ਆਪਾਂ ਮੈਂ ਕੋਸ਼ਿਸ਼ ਕਰਾਂਗਾ ਜੋ ਮੈਨੂੰ ਆਉਂਦਾ ਵੇ, ਮੈਂ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਾਂ, ਤਾਂ ਉਸ ਤੋਂ ਬਾਅਦ ਤੁਹਾਡੇ ਜਦੋਂ ਕਮੈਂਟਸ ਆਉਣਗੇ, ਕੁਐਸਚਨਸ ਆਉਣਗੇ, ਤੁਹਾਡੇ ਕੁਐਸਚਨਸ ਦੇ ਥਰੂ ਮੈਂ ਸਿੱਖ ਸਕਾਂ, ਤਾਂ ਇੱਕ ਇੱਕ ਛੋਟੀ ਜਿਹੀ ਆਪਾਂ ਕਮਿਊਨਿਟੀ ਬਿਲਡ ਕਰ ਸਕੀਏ ਆਪਣੇ ਇਸ ਫੀਲਡ ਦੇ ਅਰਾਊਂਡ ਵੀ, ਠੀਕ ਹੈ ਨਾ। ਉਸ ਤੋਂ ਬਾਅਦ ਉਸ ਤੋਂ ਬਾਅਦ ਇੱਕ ਰੀਜ਼ਨ ਇਹ ਵੀ ਹੈ ਕਿ ਜੋ ਮੈਨੂੰ ਆਪਣਾ ਇੱਥੇ ਮਿਥ ਬਣਿਆ ਹੈ ਕਿ ਜੀ ਸੋਫਟਵੇਅਰ ਡਿਵੈਲਪਮੈਂਟ ਕਰਨੀ ਹੈ, ਤੁਸੀਂ ਇਹ ਕਰਨਾ, ਤੁਹਾਨੂੰ ਡਿਗਰੀਜ਼ ਦੀ ਜ਼ਰੂਰਤ ਹੈ। ਇਹ ਬਹੁਤ ਵੱਡਾ ਮਿਥ ਹੈ। ਡਿਗਰੀਜ਼ ਦੀ ਜ਼ਰੂਰਤ ਨਹੀਂ ਹੈ, ਤੁਹਾਨੂੰ ਤੁਹਾਡੇ ਪੈਸ਼ਨ ਦੀ ਜ਼ਰੂਰਤ ਹੈ, ਤੁਹਾਡੇ ਇੰਟਰਸਟ ਦੀ ਜ਼ਰੂਰਤ ਹੈ।
ਇੰਗਲਿਸ਼ ਵੀ, ਜਿਹੜੀ ਇੰਗਲਿਸ਼ ਲੈਂਗੁਏਜ ਆ, ਉਹ ਵੀ ਬਹੁਤ ਦੇਰ ਬਾਅਦ ਆਉਂਦੀ ਹੈ। ਅਗਰ ਤੁਸੀਂ ਕਰਨ ਵਾਲੇ ਬਣੋ, ਤੁਹਾਡੇ ਕੋਲ ਰਿਸੋਰਸਿਸ ਨੇ। ਅਨਫੋਰਚੂਨੇਟਲੀ ਸਾਡੇ ਕੋਲ ਪੰਜਾਬੀ 'ਚ ਕਹਿ ਦਿਓ ਕਿ Software ਡਿਵੈਲਪਮੈਂਟ ਵਾਸਤੇ ਅੱਛੇ ਰਾਈਟਰਸ ਦੀ, ਕਹਿੰਦੇ ਕਿ ਬੜੇ ਰਾਈਟ ਬੁੱਕਸ ਪੰਜਾਬੀ ਵਿੱਚ, ਮੈਨੂੰ ਨਹੀਂ ਲੱਗਦਾ ਕਿ ਪੰਜਾਬੀ ਵਿੱਚ ਬੁੱਕਸ ਹੋਣਗੀਆਂ ਸੋਫਟਵੇਅਰ ਡਿਵੈਲਪਮੈਂਟ ਨਾਲ ਰਿਲੇਟਡ, ਠੀਕ ਹੈ ਨਾ। ਸਾਡੇ ਕੋਲ ਰਿਸੋਰਸਿਸ ਨਹੀਂ ਹੈਗੇ, ਬਟ ਅਗਰ ਤੁਹਾਡੇ ਕੋਲ ਰਿਸੋਰਸਿਸ ਹੋਣ ਨਾ, ਤੁਸੀਂ ਸੋਫਟਵੇਅਰ ਡਿਵੈਲਪਮੈਂਟ ਵੀ ਪੰਜਾਬੀ ਵਿੱਚ ਸਿੱਖ ਸਕਦੇ ਹੋ। ਇਹ ਕੋਈ ਇੰਪੋਸੀਬਲ ਵਾਲੀ ਗੱਲ ਨਹੀਂ ਹੈ। ਸੋ ਆਈਡੀਆ ਹੀ ਹੈ ਕਿ ਆਪਾਂ ਇਸ ਚੈਨਲ ਦੇ ਥਰੂ ਆਪਾਂ ਉਹ ਰਿਸੋਰਸਿਸ ਬਿਲਡ ਕਰਨੇ ਨੇ ਆਪਣੀ ਮਾਂ ਬੋਲੀ ਪੰਜਾਬੀ ਵਿੱਚ। ਅਤੇ ਹੁਣ ਅਗਰ ਪੰਜਾ ਮੈਂ ਮੈਂ ਤੁਹਾਨੂੰ ਹੁਣ ਕਾਫੀ ਵਾਰੀ ਇੱਥੇ ਮਾਂ ਬੋਲੀ ਪੰਜਾਬੀ ਬੋਲ ਚੁੱਕਾ ਵਾਂ, ਬਟ ਨਾਲ ਨਾਲ ਮੈਂ ਖੁਦ ਕਹਿ ਦਿਓ ਕਿ ਤੁਸੀਂ ਮੈਂ ਬਹੁਤ ਜ਼ਿਆਦਾ ਇੰਗਲਿਸ਼ ਦੇ ਵਰਡਸ ਯੂਜ਼ ਕਰ ਚੁੱਕਾ ਵਾਂ। ਤੁਸੀਂ ਨੋਟਿਸ ਕਰ ਹੀ ਲਿਆ ਹੋਏਗਾ, ਮੈਂ ਉਮੀਦ ਕਰਦਾ। ਬਟ ਮੈਂ ਤੁਹਾਨੂੰ ਇਹ ਦੱਸਾਂਗਾ ਕਿ ਮੈਂ ਜਦੋਂ ਆਪਾਂ ਇਹ ਚੀਜ਼ ਨੂੰ ਬਿਲਡ ਕਰਾਂਗੇ, ਟਿਊਟੋਰੀਅਲਸ ਬਣਾਵਾਂਗੇ, ਵੀਡੀਓਜ਼ ਬਣਾਵਾਂਗੇ ਆਪਾਂ, ਮੈਂ ਉੱਦਾਂ ਹੀ ਬੋਲਾਂਗਾ। ਦੇਖੋ, ਮੈਂ ਜਿਵੇਂ ਕਿ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਮੈਂ ਮਲਟੀਪਲ ਕਲਚਰ 'ਚ ਰਿਹਾ, ਮਲਟੀਪਲ ਕਲਚਰ ਨੂੰ ਅਡੋਪਟ ਕੀਤਾ, ਉਹ ਕੁਛ ਮੇਰੀ ਆਦਤ ਬਣ ਚੁੱਕੀ। ਉਹ ਵਰਡਸ ਕਹਿ ਦਿਓ ਕਿ ਇੱਦਾਂ ਹੀ ਨਿਕਲਦੇ ਨੇ, ਇੰਗਲਿਸ਼ 'ਚ ਹੀ ਨਿਕਲਦੇ ਨੇ। ਜਾਂ ਜਾਂ ਤੁਸੀਂ ਕਹਿ ਦਿਓ ਕਿ ਅਗਰ ਤੁਸੀਂ ਵੀ ਹੁਣ ਸ ਅਗਰ ਤੁਸੀਂ ਵੀ ਕੱਲ੍ਹ ਨੂੰ ਇਸ ਚੀਜ਼ ਨੂੰ ਕੰਟੀਨਿਊ ਕਰਦੇ ਐਜ਼ ਅ ਪ੍ਰੋਫੈਸ਼ਨ, ਜਾਂ ਤੁਸੀਂ ਕਹਿ ਦਿਓ ਕਿ ਤੁਸੀਂ ਤੁਸੀਂ ਆਪਣਾ ਬਿਜ਼ਨਸ ਓਪਨ ਕਰਦੇ ਹੋ, ਠੀਕ ਹੈ ਨਾ, ਆਪਣੀ ਕੰਪਨੀ ਓਪਨ ਕਰਦੇ ਹੋ, ਠੀਕ ਹੈ, ਇੰਟਰਨਲ ਤੁਸੀਂ ਪੰਜਾਬੀ ਵਿੱਚ ਕਮਿਊਨੀਕੇਟ ਕਰ ਸਕਦੇ ਹੋ, ਬਟ ਤੁਸੀਂ ਇਹਦੇ ਥਰੂ, ਇਸ ਇਸ ਪ੍ਰੋਫੈਸ਼ਨ ਦੇ ਥਰੂ ਪੂਰੇ ਤੁਸੀਂ ਵਰਲਡ ਨਾਲ ਕਨੈਕਟ ਹੁੰਦੇ ਹੋ। ਵਰਲਡ ਦੀ ਲੈਂਗੁਏਜ, ਨਿਊਟਰਲ ਲੈਂਗੁਏਜ ਇੰਗਲਿਸ਼ ਹੀ ਹੈ। ਸੋ ਕੁਛ ਵਰਡਸ ਉੱਦਾਂ ਹੀ ਰਹਿਣ ਤਾਂ ਜ਼ਿਆਦਾ ਸਹੀ ਹੈ, ਕਿਉਂਕਿ ਇੱਥੇ ਗੱਲ ਹੋ ਰਹੀ ਹੈ ਕਿ ਆਪ ਆਪਸ ਵਿੱਚ ਨੌਲੇਜ ਨੂੰ ਸ਼ੇਅਰ ਕਰਨ ਦੀ ਅਤੇ ਕਮਿਊਨੀਕੇਸ਼ਨ ਗੈਪ, ਜਿਹੜਾ ਇੰਗਲਿਸ਼ ਦਾ ਸਾਡਾ ਕਮਿਊਨੀਕੇਸ਼ਨ ਗੈਪ ਹੈ ਨਾ, ਉਹਨੂੰ ਰਿਡਿਊਸ ਕਰਨ ਦੀ। ਆਪਾਂ ਉਹਦੀ ਜਗ੍ਹਾ 'ਤੇ ਆਪਾਂ ਪੰਜਾਬੀ ਵਿੱਚ ਇੱਕ ਦੂਜੇ ਨਾਲ ਕਮਿਊਨੀਕੇਟ ਕਰੀਏ, ਠੀਕ ਹੈ ਨਾ, ਤਾਂ ਕਿ ਆਪਾਂ ਚੀਜ਼ ਨੂੰ ਸਮਝ ਸਕੀਏ। ਜਦੋਂ ਪ੍ਰੋਫੈਸ਼ਨ ਨੂੰ ਪ੍ਰੋਫੈਸ਼ਨਲੀ ਉਸ ਚੀਜ਼ ਨੂੰ ਅਡੋਪਟ ਕਰਾਂਗੇ, ਉਦੋਂ ਇੰਗਲਿਸ਼ ਵਿੱਚ ਉਦੋਂ ਇੰਗਲਿਸ਼ ਵਿੱਚ ਕਰਨੀ ਕਰ ਲਓ ਤੁਸੀਂ, ਉਦੋਂ ਇੰਗਲਿਸ਼ ਵਿੱਚ ਕਮਿਊਨੀਕੇਟ ਕਰਨਾ ਕਰ ਲਓ। ਹੁਣ ਮੈਂ ਜੋਬ ਕਰ ਰਿਹਾ, ਮੈਂ ਹੁਣ ਸਾਰਾ ਮੇਰੀ ਜਿਹੜੀ ਕਮਿਊਨੀਕੇਸ਼ਨ ਹੈ ਉਹ ਮੇਰੀ ਇੰਗਲਿਸ਼ ਵਿੱਚ ਹੀ ਹੋ ਰਹੀ ਹੈ। ਮੈਂ ਡਿਫਰੈਂਟ ਡਿਫਰੈਂਟ ਕਾਨਫਰੰਸਿਸ 'ਤੇ ਜਾਂਦਾ ਵਾਂ, ਕੁਝ ਲਾਈਕ ਉੱਥੇ ਮੈਂ ਕੁਝ ਕਾਨਫਰੰਸ ਜਾ ਕੇ ਮੈਂ ਲੈਕਚਰ ਦਿੱਤੇ ਨੇ, ਸਾਰੇ ਇੰਗਲਿਸ਼ ਵਿੱਚ ਨੇ। ਉਹ ਬਾਅਦ ਦੀ ਗੱਲ ਹੈ, ਬਟ ਪਹਿਲਾਂ ਸਾਨੂੰ ਕਹਿ ਦਿਓ ਕਿ ਜਿਹੜਾ ਸਾਡਾ ਜਿਹੜਾ ਸਾਡਾ ਲੈਂਗੁਏਜ ਆ ਉਹ ਪੰਜਾਬੀ ਵਿੱਚ ਹੋ ਸਕਦਾ। ਅਤੇ ਸੋ ਇੱਥੇ ਮੈਂ ਇੱਥੇ ਆਈਡੀਆ ਹੀ ਹੈ ਕਿ ਪੰਜਾਬੀ ਸਿਖਾਉਣ ਦੀ ਗੱਲ ਨਹੀਂ ਹੋ ਰਹੀ ਇੱਥੇ, ਬਸ ਉਹ ਜਿਹੜਾ ਗੈਪ ਹੈ ਉਹ ਗੈਪ ਨੂੰ ਰਿਡਿਊਸ ਕਰਨ ਦੀ ਗੱਲ ਹੋ ਰਹੀ ਕਿ ਆਪਾਂ ਨੌਲੇਜ ਨੂੰ ਆਪਾਂ ਪੰਜਾਬੀ ਵਿੱਚ ਹੀ ਇੱਕ ਦੂਜੇ ਨਾਲ ਸ਼ੇਅਰ ਕਰ ਪਾਈਏ। ਅਤੇ ਹਾਂ, ਦੂਸਰਾ ਦੂਸਰਾ ਅਗੇਨ ਮਗਰ ਮੈਂ ਕਹਾਂ ਕਿ ਤੁਸੀਂ ਐਕਸਪੈਕਟ ਹੀ ਕਰ ਸਕਦੇ ਹੋ ਐਕਸਪੈਕਟ ਹੀ ਕਰ ਸਕਦੇ ਹੋ ਕਿ ਆਪਾਂ ਆਪਾਂ ਡਿਫਰੈਂਟ ਡਿਫਰੈਂਟ ਤਰ੍ਹਾਂ ਪ੍ਰੋਗਰਾਮਿੰਗ ਲੈਂਗੁਏਜਿਸ ਯੂਜ਼ ਕਰਕੇ ਆਪਾਂ ਛੋਟੇ ਛੋਟੇ ਪ੍ਰੋਜੈਕਟਸ ਬਣਾਵਾਂਗੇ। ਇੱਕ ਛੋਟੇ ਛੋਟੇ ਪ੍ਰੋਜੈਕਟਸ ਨੂੰ ਤੁਸੀਂ ਕਹਿ ਦਿਓ ਕਿ ਤੁਸੀਂ ਛੋਟ ਕਹਿ ਦਿਓ ਕਿ ਤੁਸੀਂ ਆਪਾਂ ਉਹਨੂੰ ਪ੍ਰੈਕਟੀਕਲੀ ਦੇਖਾਂਗੇ ਕਿ ਆਪਾਂ ਪ੍ਰੈਕਟੀਕਲੀ ਸੋਫਟਵੇਅਰ ਕਿੱਦਾਂ ਬਣਦਾ, ਉਹਨੂੰ ਡਿਜ਼ਾਇਨ ਕਿੱਦਾਂ ਹੁੰਦਾ। ਜਿਵੇਂ ਆਪਾਂ ਕਹਿ ਦਿਓ ਕਿ ਆਪਾਂ ਆਰਕੀਟੈਕਚਰ ਡਿਜ਼ਾਇਨ ਕਰਦੇ ਹਾਂ ਨਾ, ਘਰ ਨੂੰ ਬਣਾਉਣਾ ਸੀ ਉਹਦਾ ਆਰਕੀਟੈਕਚਰ ਬਣਾਉਂਦੇ ਹਾਂ, ਉਵੇਂ ਹੀ ਸੋਫਟਵੇਅਰ ਬਣਾਉਣਾ ਸੀ ਉਹਦਾ ਆਰਕੀਟੈਕਚਰ ਬਣਾਉਂਦੇ ਹਾਂ। ਉਹ ਉਹ ਸਾਰੀ ਕੋਸ਼ਿਸ਼ ਪੂਰੀ ਕਰਾਂਗੇ ਕਿ ਉਹ ਸਾਰੀ ਚੀਜ਼ਾਂ ਨੂੰ ਇੱਥੇ ਕਮਿਊਨੀਕੇਟ ਕਰ ਪਾਈਏ।
ਅਤੇ ਤੁਸੀਂ ਇੱਥੇ ਤੁਸੀਂ ਇੱਕ ਚੀਜ਼ ਨੂੰ ਹਮੇਸ਼ਾ ਖਿਆਲ ਰੱਖਣਾ ਹੈ ਕਿ ਅਗਰ ਮਤਲਬ ਕਿ ਕਿਉਂਕਿ ਮੈਂ ਆਪਣੀ ਲਾਈਫ ਵਿੱਚ ਫੇਸ ਕੀਤਾ ਕਿ ਕੁਛ ਕਹਿੰਦੇ ਨੇ ਕਿ ਡਿਗਰੀਜ਼ ਹੋਣੀਆਂ ਜ਼ਰੂਰੀ ਨੇ, ਅਤੇ ਬਟ ਮੈਨੂੰ ਇਹ ਲੱਗਦਾ ਕਿ ਇੱਕ ਸ਼ਾਇਦ ਸ਼ਾਇਦ ਇੱਕ ਟਾਈਮ 'ਤੇ ਮੈਂ ਵੀ ਮੰਨਦਾ ਸੀ, ਬਟ ਲੱਗਦਾ ਕਿ ਨਹੀਂ, ਇਹ ਇੱਦਾਂ ਦਾ ਕੁਛ ਨਹੀਂ ਹੈਗਾ, ਕਿਉਂਕਿ ਜਦੋਂ ਆਪਾਂ ਪੁਰਾਣੇ ਜ਼ਮਾਨੇ ਵਿੱਚ ਵੀ ਆਪਾਂ ਕੁਛ ਗੁਣ ਲਈਦਾ ਹੁੰਦਾ ਸੀ ਨਾ, ਕੁਛ ਇਲੈਕਟ੍ਰੀਸ਼ਨ ਦਾ ਜਾਂ ਕੁਛ ਕਾਰ ਮਕੈਨਿਕ ਦਾ ਗੁਣ ਲੈਣਾ, ਆਪਾਂ ਉਸ ਬੰਦੇ ਕੋਲ ਜਾਂਦੇ ਸੀ, ਉਹਦੇ ਕੋਲ ਕੰਮ ਕਰਦੇ ਸੀ ਅਤੇ ਕੰਮ ਸਿੱਖਦੇ ਸੀ, ਗੁਣ ਇੱਦਾਂ ਮਿਲਦਾ ਸੀ। ਅੱਜ ਅਨਫੋਰਚੂਨੇਟਲੀ ਸਾਡੇ ਕੋਲ ਸਾਡਾ ਸਿਸਟਮ ਸਾਰਾ ਵਿਗੜ ਚੁੱਕਿਆ, ਠੀਕ ਹੈ ਨਾ, ਡਿਗਰੀਜ਼ ਦਾ ਬੋਲਬਾਲਾ ਹੋ ਚੁੱਕਿਆ, ਠੀਕ ਹੈ। ਮੈਂ ਵੀ ਖੁਦ ਕੀਤੀਆਂ ਨੇ ਟਾਈਮ ਦੇ ਹਿਸਾਬ ਨਾਲ ਸਾਨੂੰ, ਬਟ ਜਦੋਂ ਜਬ ਜਾਗੇ ਤਭੀ ਸਵੇਰਾ, ਠੀਕ ਹੈ ਨਾ। ਸੋ ਮੈਨੂੰ ਲੱਗਦਾ ਕਿ ਆਪਾਂ ਇਸ ਚੀਜ਼ ਨੂੰ ਅਗਰ ਤੁਸੀਂ ਕੋਈ ਕਰਨਾ ਚਾਹੁੰਦਾ ਤਾਂ ਆਪਾਂ ਇਸ ਨੂੰ ਬਿਨਾਂ ਡਿਗਰੀਜ਼ ਤੋਂ ਵੀ ਆਪਾਂ ਇਸ ਚੀਜ਼ ਨੂੰ ਅਚੀਵ ਕਰ ਸਕਦੇ ਹਾਂ, ਕਿਉਂਕਿ ਮੈਂ ਆਪਣੀ ਲਾਈਫ ਵਿੱਚ ਉਹਨਾਂ ਬੰਦਿਆਂ ਨੂੰ ਵੀ ਮਿਲਿਆ ਵਾਂ ਜਿਨ੍ਹਾਂ ਕੋਲ ਕੋਈ ਡਿਗਰੀ ਨਹੀਂ ਹੈਗੀ, ਬਟ ਉਹ ਬਹੁਤ ਮਾਸਟਰ ਬੰਦੇ ਨੇ, ਪਰਫੈਕਟ ਪਰਫੈਕਟ ਨਹੀਂ ਕਹਾਂਗਾ ਕਿ ਬਹੁਤ ਮਾਸਟਰ ਬੰਦੇ ਨੇ ਇਸ ਫੀਲਡ ਵਿੱਚ। ਸੋ ਇੱਕ ਅਤੇ ਇੱਕ ਮੇਰੀ ਆਦਤ ਹੈ, ਮੈਂ ਆਪਣੇ ਨੋਟਸ ਬਣਾ ਕੇ ਰੱਖਦਾ ਵਾਂ। ਆਪਣੇ ਨੋਟਸ ਨੂੰ ਦੇਖ ਦੇਖ ਕੇ ਮੈਂ ਕਹਿ ਦਿਓ ਕਿ ਤੁਸੀਂ ਨੌਲੇਜ ਸ਼ੇਅਰ ਕਰਦਾ ਵਾਂ। ਸੋ ਉਹ ਮੇਰੀ ਆਦਤ ਹੈ। ਮੈਂ ਇੱਕ ਮੈਂ ਤੁਹਾਨੂੰ ਵੀ ਰੈਕਮੈਂਡ ਕਰਾਂਗਾ ਕਿ ਅਗਰ ਹੋ ਸਕਦਾ ਤੁਸੀਂ ਵੀ ਆਪਣੇ ਨੋਟਸ ਬਣਾਓ, ਠੀਕ ਹੈ ਨਾ। ਅਤੇ ਜਲਦੀ ਹੀ ਆਪਾਂ ਆਪਣੇ first programming language, Scratch programming language ਤੋਂ ਆਪਾਂ ਆਪਣੀ ਸਟਾਰਟ ਕਰਾਂਗੇ। ਸਕ੍ਰੈਚ ਪ੍ਰੋਗਰਾਮਿੰਗ ਲੈਂਗੁਏਜ ਬਹੁਤ ਸਿੰਪਲ ਪ੍ਰੋਗਰਾਮਿੰਗ ਲੈਂਗੁਏਜ ਹੈ, ਕੋਈ ਵੱਡਾ ਕੋਈ ਛੋਟਾ ਕੋਈ ਵੀ ਇਹਨੂੰ ਸਿੱਖ ਸਕਦਾ, ਕੋਈ ਉਮਰ ਨਹੀਂ ਹੈਗੀ। ਸਾਰੀ ਪ੍ਰੋਗਰਾਮਿੰਗ ਲੈਂਗੁਏਜ ਹਰ ਕੋਈ ਸਿੱਖ ਸਕਦਾ, ਉਹਦੇ ਵਾਸਤੇ ਕੋਈ ਉਮਰ ਨਹੀਂ ਚਾਹੀਦੀ, ਬਟ ਸਕ੍ਰੈਚ ਥੋੜ੍ਹੀ ਜਿਹੀ ਇੰਟਰਸਟਿੰਗ ਹੈ ਅਤੇ ਉਹ ਜ਼ਿਆਦਾਤਰ ਬੱਚਿਆਂ ਜਾਂ ਕੋਈ ਕਹਿੰਦੇ ਕਿ ਜਿਹਨੂੰ ਬਿਲਕੁਲ ਨਹੀਂ ਪਤਾ ਉਹਨਾਂ ਵਾਸਤੇ ਹੀ ਹੈਗੀ ਕਿ ਉਹ ਉੱਥੋਂ ਸ਼ੁਰੂ ਕਰ ਸਕਦੇ ਨੇ। ਸੋ ਅੱਜ ਆਪਾਂ ਉੱਥੋਂ ਹੀ ਸ਼ੁਰੂ, ਮਤਲਬ ਕਿ ਆਪਾਂ ਜਰਨੀ ਆਪਾਂ ਉੱਥੋਂ ਹੀ ਸ਼ੁਰੂ ਕਰਾਂਗੇ। ਅਤੇ ਅਗਰ ਅਗਰ ਤੁਹਾਨੂੰ ਇਹ ਕਨਸੈਪਟ ਵਧੀਆ ਲੱਗਿਆ ਜਾਂ ਸਕ੍ਰੈਚ ਪ੍ਰੋਗਰਾਮਿੰਗ ਤੁਹਾਡਾ ਇੰਟਰਸਟ ਹੈਗਾ ਉਹਨੂੰ ਪੜ੍ਹਨ ਦਾ, then ਉਹਦੇ ਵਾਸਤੇ ਮੈਂ ਤੁਹਾਨੂੰ ਬੈਸਟ ਆਫ ਲੱਕ ਕਹਿੰਦਾ। ਅਤੇ ਐਟ the and ਮੈਂ ਤੁਹਾਨੂੰ ਸਾਰਿਆਂ ਨੂੰ ਕਹਾਂਗਾ ਮੇਰੇ ਵੱਲੋਂ Sat Sri Akal, ਜਿਉਂਦੇ ਰਹੇ ਤਾਂ ਫਿਰ ਮਿਲਾਂਗੇ ਜੀ।